ਪੰਜਾਬ ਅਤੇ ਹਰਿਆਣਾ ਬਾਰਡਰ ਤੇ ਕਿਸਾਨ ਅੰਦੋਲਨ ਅਜੇ ਵੀ ਜਾਰੀ ਹੈ ਤੇ ਇਸ ਨੂੰ ਲੈ ਕੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਵੀ ਹੋਈ ਹੈ ਤੇ ਇਹ ਸੁਣਵਾਈ ਚੱਲ ਰਹੇ ਕਿਸਾਨ ਅੰਦੋਲਨ ਦੇ ਹੱਕ ਦੇ ਵਿੱਚ ਪਾਈ ਗਈ ਇੱਕ ਪਟੀਸ਼ਨ ਤੇ ਹੋਈ ਹੈ, ਜਿਸ ਦੇ ਵਿੱਚ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਵੱਲੋਂ ਝਾੜ ਪਾਈ ਗਈ ਹੈ। ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵਕੀਲ ਨੇ ਦੱਸਿਆ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਹਰਿਆਣਾ ਸਰਕਾਰ ਨੂੰ ਫਟਕਾਰ ਲਗਾਈ ਗਈ ਹੈ ਕਿ ਸ਼ਾਂਤਮਈ ਤਰੀਕੇ ਨਾਲ ਚੱਲ ਰਹੇ ਪ੍ਰਦਰਸ਼ਨ ਦੇ ਵਿੱਚ ਇਸ ਤਰ੍ਹਾਂ ਦੀ ਜ਼ੋਰ ਅਜਮਾਇਸ਼ ਕਿਉਂ ਕੀਤੀ ਜਾ ਰਹੀ ਹੈ ਤੇ ਪਾਇਲਟ ਗੰਨਾਂ ਦਾ ਇਸਤੇਮਾਲ ਕਿਉਂ ਕੀਤਾ ਜਾ ਰਿਹਾ ਹੈ।
ਅੱਜ ਸਟੇਟ ਆਫ ਪੰਜਾਬੀ, ਅੱਜ ਕੀ ਹੋਇਆ? ਅੱਜ ਆਪਣੀ PIL pending ਸੀਗੀ ਤੇ ਅੱਜ ਸਟੇਟ ਅਸੀਂ ਇਸ਼ੂ ਰੇਜ਼ ਕੀਤਾ ਵੀ 21 ਤਰੀਕ ਨੂੰ ਜਦੋਂ ਫਾਰਮਰਾਂ ਨੇ ਪ੍ਰੋਟੈਸਟ ਕਰਨ ਲੱਗੇ ਸੀ, ਇਹਨਾਂ ਤੇ excessive and unwarranted force use ਹੋਈ ਹੈ ਤੇ ਇਹਦਾ ਸੰਗਿਆਨ ਲੈਂਦੇ ਹੋਏ ਕੋਰਟ ਨੇ ਕਿਹਾ ਸਟੇਟ ਆਫ ਹਰਿਆਣਾ ਨੂੰ, ਤੁਸੀਂ ਕੋਈ ਟੈਰਰਿਸਟ ਸਟੇਟ ਨਹੀਂ ਹੈਗੇ ਜੋ ਇੰਨੀ ਜ਼ਿਆਦਾ ਵਾਇਲੈਂਸ ਯੂਜ਼ ਕਰ ਰਹੇ ਹੋ ਪੀਸਫੁਲ ਪ੍ਰੋਟੈਸਟਰਸ ਤੇ। ਤੇ ਇਹ ਉਹ ਆਪਣਾ ਫੰਡਾਮੈਂਟਲ ਰਾਈਟ ਐਕਸਰਸਾਈਜ਼ ਕਰ ਰਹੇ ਆ। ਤੇ ਦੂਜੇ ਪਾਸੇ ਇੱਕ ਕਿਸਾਨ ਦੀ ਜਿਹੜੇ ਦੀ ਡੈਥ ਹੋਈ ਸੀ, ਸ਼ੁਭਕਰਨ ਸਿੰਘ ਦੀ, ਉਹਦੀ ਡੈਥ 21st ਨੂੰ ਹੋਈ ਸੀ, ਬਟ ਉਹਦੀ FIR 'ਚ 7 ਦਿਨਾਂ ਦਾ ਡਿਲੇ ਸੀ। ਇਹ 'ਤੇ ਸਟੇਟ ਆਫ ਪੰਜਾਬ ਨੂੰ ਫਟਕਾਰ ਲਾਉਂਦੇ ਹੋਏ ਕੋਰਟ ਨੇ ਕਿਹਾ ਇਹਦੀ FIR ਤੇ ਪੋਸਟਮਾਰਟਮ ਪਲੇਸ ਔਨ ਰਿਕਾਰਡ ਕਰੋ। ਤੇ ਤੀਜਾ ਇਸ਼ੂ ਜਿਹੜਾ ਅਸੀਂ ਅੱਜ ਰੇਜ਼ ਕੀਤਾ ਇੰਟਰਨੈਟ ਸਸਪੈਂਸ਼ਨ ਦਾ। ਲਾਸਟ 20 ਦਿਨਾਂ ਤੋਂ ਬਹੁਤ ਸਾਰੇ ਡਿਸਟ੍ਰਿਕਾਂ 'ਚ ਇੰਟਰਨੈਟ ਸਸਪੈਂਡ ਕੀਤਾ ਹੋਇਆ ਸੀ ਤੇ ਇਸ 'ਚ ਅਸੀਂ ਜੱਜਮੈਂਟਸ ਰੈਫਰ ਕੀਤੀ ਆਨਰੇਬਲ ਸੁਪਰੀਮ ਕੋਰਟ ਦੀ Anuradha Bhasin versus Union of India, ਜਿਸ 'ਚ ਜਿਹਨੂੰ ਰੈਫਰ ਕਰਦੇ ਹੋਏ ਜੱਜ ਸਾਹਿਬ ਨੇ ਪੈਰਾ 99 ਨੂੰ ਰੈਫਰ ਕਰਦੇ ਹੋਏ ਸਟੇਟ ਨੂੰ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਇੰਟਰਨੈਟ ਨਹੀਂ ਬੰਦ ਕਰ ਸਕਦੇ ਤੇ ਉਹਨਾਂ ਤੋਂ ਐਫੀਡੈਵਿਟ ਫਾਈਲ ਕਰਨ ਨੂੰ ਕਿਹਾ ਆ ਵੀ ਕਿਹੜੇ ਕਿਹੜੇ ਡਿਸਟ੍ਰਿਕਟ 'ਚ ਕਿਉਂ ਤੇ ਕਿਉਂ ਇੰਟਰਨੈਟ ਸਸਪੈਂਡ ਹੈ ਤੇ ਉਹਨੂੰ ਫਟਾਫਟ ਰੀਇੰਸਟੇਟ ਕੀਤਾ ਜਾਵੇ।
ਅਗਲੀ ਸੁਣਵਾਈ
ਇੱਕ ਹਫ਼ਤੇ ਬਾਅਦ ਹੈ।
Bureau report, Jagbani TV.